ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ TOP MCQ ਲੈ ਕੇ ਆਏ ਹਾਂ ਜੀ, ਪੰਜਾਬੀ ਸਾਹਿਤ, ਸੱਭਿਆਚਾਰ, ਭਾਸ਼ਾ ਤੇ ਲੋਕਧਾਰਾ ਨਾਲ ਸੰਬੰਧਿਤ। ਸੋ ਜਿਹੜੇ ਬੱਚੇ ਨੇ ਮੇਰੀ ਪਿਛਲੀ ਕਲਾਸਿਸ ਨਹੀਂ ਦੇਖੀਆਂ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਆਪਾਂ ਇਹ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਜਿਹੜੀ ਪੰਜਾਬ ਦੇ ਹਰ ਕੰਪੀਟੀਟਿਵ ਐਗਜ਼ਾਮ ਵਿੱਚ ਆਉਣ ਲਈ ਕੀ ਹੈ, ਤੁਹਾਡੇ ਲਈ ਮਹੱਤਵਪੂਰਨ ਹੈ। ਸੋ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਇਸ ਚੈਨਲ ਉੱਤੇ ਫ੍ਰੀ ਆਫ ਕੋਸਟ ਤੁਹਾਨੂੰ ਕੀ ਹੈ, ਪੰਜਾਬ ਦੇ ਹਰ ਐਗਜ਼ਾਮ ਵਿੱਚ ਆਉਣ ਵਾਲੇ ਇੰਪੋਰਟੈਂਟ ਪੰਜਾਬੀ ਸਾਹਿਤ MCQ series ਸ਼ੁਰੂ ਕੀਤੀ ਹੋਈ ਹੈ ਜੀ। ਸੋ ਫਸਟ ਕੁਐਸਚਨ ਦੇਖੋ ਜੀ, ਪੰਜਾਬੀ ਬੋਲੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਫਸਟ ਹੈ ਜੀ ਦੁਆਬੀ, ਸੈਕਿੰਡ ਹੈ ਲਹਿੰਦੀ, ਥਰਡ ਹੈ ਮਾਝੀ, ਫੋਰਥ ਹੈ ਮਲਵਈ। ਕੀ ਆਨਸਰ ਆ ਜਾਊਗਾ ਜੀ? ਵੀ ਆਪਣੀ ਪੰਜਾਬੀ ਬੋਲੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਮਾਝੀ। ਮਾਝੀ ਜਿਹੜੀ ਆਪਣੀ ਬੋਲੀ ਹੈ ਜੀ, ਉਹ ਕੀ ਹੈ, ਟਕਸਾਲੀ ਭਾਸ਼ਾ ਦੇ ਨੇੜੇ ਹੈ। ਤਾਂ ਆਨਸਰ ਆ ਜਾਊਗਾ ਜੀ ਥਰਡ। ਸੈਕਿੰਡ ਕੁਐਸਚਨ ਦੇਖੋ ਜੀ, ਤੱਤੀ ਤਵੀ ਦਾ ਸੱਚ ਕਿਸ ਦੀ ਰਚਨਾ ਹੈ? ਫਸਟ ਹੈ ਜੀ ਆਤਮਜੀਤ, ਸੈਕਿੰਡ ਹੈ ਡਾਕਟਰ ਹਰਭਜਨ ਸਿੰਘ, ਥਰਡ ਹੈ ਕੁਲਦੀਪ ਪਾਸ, ਫੋਰਥ ਹੈ ਪ੍ਰੋਫੈਸਰ ਕਰਤਾਰ ਸਿੰਘ। ਕੀ ਆਨਸਰ ਆ ਜਾਊਗਾ ਜੀ? ਵੀ ਤੱਤੀ ਤਵੀ ਦਾ ਸੱਚ ਹੈ ਜੀ, ਉਹਦਾ ਰਚਨਾ ਕਿਸ ਨੇ ਕੀਤੀ ਜਾਂ ਉਹਦੇ ਕੀ ਹੈ ਰਚਨਾਕਾਰ ਕੌਣ ਨੇ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਆਤਮਜੀਤ। ਆਤਮਜੀਤ ਜਿਹੜੇ ਰਾਈਟਰ ਹੋਏ ਨੇ ਆਪਣੇ, ਜਿਨ੍ਹਾਂ ਨੇ ਕੀ ਹੈ ਤੱਤੀ ਤਵੀ ਦਾ ਸੱਚ ਕੀ ਹੈ ਦੀ ਰਚਨਾ ਕੀਤੀ ਹੈ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਟ੍ਰਿਬਿਊਨ ਅਖਬਾਰ ਪਹਿਲੀ ਵਾਰ ਕਿਹੜੀ ਭਾਸ਼ਾ ਵਿੱਚ ਪ੍ਰਕਾਸ਼ਿਤ ਕੀਤਾ ਗਿਆ? ਫਸਟ ਹੈ ਜੀ ਮਰਾਠੀ, ਸੈਕਿੰਡ ਹੈ ਹਿੰਦੀ, ਥਰਡ ਹੈ ਪੰਜਾਬੀ, ਫੋਰਥ ਹੈ ਅੰਗਰੇਜ਼ੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਟ੍ਰਿਬਿਊਨ ਅਖਬਾਰ ਹੈ ਜੀ, ਪਹਿਲੀ ਵਾਰ ਕਿਹੜੀ ਭਾਸ਼ਾ ਵਿੱਚ ਪ੍ਰਕਾਸ਼ਿਤ ਹੋਇਆ ਸੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅੰਗਰੇਜ਼ੀ। ਟ੍ਰਿਬਿਊਨ ਅਖਬਾਰ ਸੀ ਜੀ, ਪਹਿਲੀ ਵਾਰ ਅੰਗਰੇਜ਼ੀ ਭਾਸ਼ਾ ਵਿੱਚ ਪ੍ਰਕਾਸ਼ਨ ਹੋਇਆ ਸੀ ਜੀ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਟ੍ਰਿਬਿਊਨ ਅਖਬਾਰ ਦਾ ਸੰਸਥਾਪਕ ਕੌਣ ਹੈ? ਫਸਟ ਹੈ ਜੀ ਦਿਆਲ ਸਿੰਘ ਮਜੀਠੀਆ, ਸੈਕਿੰਡ ਹੈ ਠਾਕੁਰ ਸਿੰਘ ਸਿੰਧੇਵਾਲੀਆ, ਥਰਡ ਹੈ ਮਾਸਟਰ ਤਾਰਾ ਸਿੰਘ, ਫੋਰਥ ਹੈ ਸਾਧੂ ਸਿੰਘ ਹਮਦਰਦ। ਕੀ ਆਨਸਰ ਆ ਜਾਊਗਾ ਜੀ? ਵੀ ਟ੍ਰਿਬਿਊਨ ਅਖਬਾਰ ਦਾ ਸੰਪਾਦਕ ਕੌਣ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਦਿਆਲ ਸਿੰਘ ਮਜੀਠੀਆ। ਫਸਟ ਆਨਸਰ ਆ ਜਾਊਗਾ ਜੀ, ਦਿਆਲ ਸਿੰਘ ਮਜੀਠੀਆ ਕੀ ਹੈ, ਟ੍ਰਿਬਿਊਨ ਅਖਬਾਰ ਦੇ ਕੀ ਹੈ ਸੰਸਥਾਪਕ ਹੋਏ ਨੇ ਜੀ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਟ੍ਰਿਬਿਊਨ ਅਖਬਾਰ ਦਾ ਪਹਿਲਾ ਪ੍ਰਕਾਸ਼ਨ ਕਦੋਂ ਕੀਤਾ ਗਿਆ? ਫਸਟ ਹੈ ਜੀ 1980, ਸੈਕਿੰਡ ਹੈ 1981, ਥਰਡ ਹੈ 1982, ਫੋਰਥ ਹੈ 1983 ਈਸਵੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ। ਟ੍ਰਿਬਿਊਨ ਅਖਬਾਰ ਦਾ ਪਹਿਲੀ ਵਾਰ ਪ੍ਰਕਾਸ਼ਨ ਹੈ ਜੀ 1981 ਈਸਵੀ ਵਿੱਚ ਹੋਇਆ ਸੀਗਾ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਟ੍ਰਿਬਿਊਨ ਅਖਬਾਰ ਨੇ ਸਭ ਤੋਂ ਵੱਧ ਕਿਹੜੇ ਵਰਗ ਨੂੰ ਪ੍ਰਭਾਵਿਤ ਕੀਤਾ? ਫਸਟ ਹੈ ਜੀ ਉੱਚ, ਸੈਕਿੰਡ ਹੈ ਹੇਠਲਾ ਵਰਗ, ਥਰਡ ਹੈ ਮੱਧ ਵਰਗ, ਫੋਰਥ ਇਹਨਾਂ ਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਮੱਧ ਵਰਗ। ਟ੍ਰਿਬਿਊਨ ਅਖਬਾਰ ਨੇ ਸਭ ਤੋਂ ਵੱਧ ਕਿਹੜੇ ਵਰਗ ਨੂੰ ਪ੍ਰਭਾਵਿਤ ਕੀਤਾ ਸੀ? ਉਹ ਜੀ ਕੀਤਾ ਸੀ ਮੱਧ ਵਰਗ ਨੂੰ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਟ੍ਰਿਬਿਊਨ ਅਖਬਾਰ ਨੇ ਕਿਸ ਦਾ ਸਮਰਥਨ ਕੀਤਾ? ਫਸਟ ਹੈ ਜੀ ਨਰਮ ਦਲ, ਸੈਕਿੰਡ ਹੈ ਗਰਮ ਦਲ, ਥਰਡ ਹੈ ਸਿੰਘ ਸਭਾ ਲਹਿਰ, ਫੋਰਥ ਹੈ ਬੱਬਲ ਲਹਿਰ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਨਰਮ ਦਲ। ਟ੍ਰਿਬਿਊਨ ਅਖਬਾਰ ਨੇ ਸਮਰਥਨ ਕੀਤਾ ਸੀ ਜੀ ਨਰਮ ਦਲ ਦਾ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬ ਦੀ ਕੋਇਲ ਕਿਸ ਨੂੰ ਕਿਹਾ ਗਿਆ ਹੈ? ਫਸਟ ਹੈ ਜੀ ਅੰਮ੍ਰਿਤਾ ਪ੍ਰੀਤਮ, ਸੈਕਿੰਡ ਹੈ ਪ੍ਰਭਜੋਤ ਕੌਰ, ਥਰਡ ਹੈ ਸੁਰਿੰਦਰ ਕੌਰ, ਫੋਰਥ ਹੈ ਨਰਿੰਦਰ ਬੀਬਾ। ਕੀ ਆਨਸਰ ਆ ਜਾਊਗਾ ਜੀ ਵੀ ਕਿਹਨੂੰ ਆਪਾਂ ਪੰਜਾਬ ਦੀ ਕੋਇਲ ਕਿਹਾ ਜਾਂਦਾ ਜਾਂ ਕਹਿੰਦੇ ਆ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੁਰਿੰਦਰ ਕੌਰ। ਸੁਰਿੰਦਰ ਕੌਰ ਨੂੰ ਕੀ ਹੈ, ਪੰਜਾਬ ਦੀ ਕੋਇਲ ਕਿਹਾ ਜਾਂਦਾ ਹੈ ਜੀ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਅੰਨੇ ਘੋੜੇ ਦਾ ਦਾਨ ਫਿਲਮ ਦਾ ਨਿਰਮਾਤਾ ਕੌਣ ਹੈ? ਫਸਟ ਹੈ ਜੀ ਗੁਰਵਿੰਦਰ ਸਿੰਘ, ਸੈਕਿੰਡ ਹੈ ਜੇਪੀ ਗਰੇਵਾਲ, ਥਰਡ ਹੈ ਮਨਮੋਹਨ ਸਿੰਘ, ਫੋਰਥ ਹੈ ਗੁਰਵੀਰ ਸਿੰਘ ਸੰਧੂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਗੁਰਵਿੰਦਰ ਸਿੰਘ। ਅੰਨੇ ਘੋੜੇ ਦੇ ਫਿਲਮ ਦਾ ਬਣੀ ਸੀ ਆਪਣੀ, ਉਹਦਾ ਨਿਰਮਾਤਾ ਕੌਣ ਸੀ? ਗੁਰਵਿੰਦਰ ਸਿੰਘ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪਹਿਲੀ ਪੰਜਾਬੀ ਫਿਲਮ ਕਿਹੜੀ ਹੈ? ਫਸਟ ਹੈ ਜੀ ਹੀਰ ਰਾਂਝਾ, ਸੈਕਿੰਡ ਹੈ ਸਤਲੁਜ ਦੇ ਕੰਢੇ, ਥਰਡ ਹੈ ਪਿੰਡ ਦੀ ਕੁੜੀ, ਫੋਰਥ ਹੈ ਨਾਨਕ ਨਾਮ ਜਹਾਜ਼ ਹੈ। ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਪਿੰਡ ਦੀ ਕੁੜੀ। ਥਰਡ ਆਨਸਰ ਆ ਜਾਊਗਾ ਜੀ। ਪੰਜਾਬੀ ਜਿਹੜੀ ਆਪਣੀ ਪਹਿਲੀ ਪੰਜਾਬੀ ਫਿਲਮ ਸੀ ਜੀ, ਉਹ ਹੈਗੀ ਸੀ ਪਿੰਡ ਦੀ ਕੁੜੀ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪਹਿਲੀ 3D Punjabi film ਕਿਹੜੀ ਸੀ ਹੈ ਜੀ? ਸੌਰੀ, ਫਸਟ ਹੈ ਜੀ ਸੁਖਮਨੀ, ਸੈਕਿੰਡ ਹੈ ਪਹਿਚਾਣ, ਥਰਡ ਹੈ ਮੁੰਡੇ ਯੂਕੇ ਦੇ, ਫੋਰਥ ਹੈ ਤੇਰਾ ਮੇਰਾ ਕੀ ਰਿਸ਼ਤਾ। ਕੀ ਆਨਸਰ ਆ ਜਾਊਗਾ ਜੀ ਵੀ ਆਪਣੀ ਪਹਿਲੀ ਪੰਜਾਬੀ 3D film ਕਿਹੜੀ ਸੀ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪਹਿਚਾਣ। ਪਹਿਚਾਣ ਕੀ ਆਪਣੀ ਪਹਿਲੀ 3D Punjabi film ਸੀ ਜੀ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਰਾਸ਼ਟਰੀ ਫਿਲਮ ਅਵਾਰਡ ਜਿੱਤਣ ਵਾਲੀ ਪਹਿਲੀ ਪੰਜਾਬੀ ਫਿਲਮ ਕਿਹੜੀ ਹੈ? ਫਸਟ ਹੈ ਸ਼ਹੀਦ ਊਧਮ ਸਿੰਘ, ਸੈਕਿੰਡ ਹੈ ਸ਼ਹੀਦ ਏ ਮੁਹੱਬਤ, ਥਰਡ ਹੈ ਨਾਨਕ ਨਾਮ ਜਹਾਜ਼ ਹੈ, ਫੋਰਥ ਹੈ ਸਤਲੁਜ ਦੇ ਕੰਢੇ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸਤਲੁਜ ਦੇ ਕੰਢੇ। ਰਾਸ਼ਟਰੀ ਫਿਲਮ ਅਵਾਰਡ ਜਿੱਤਣ ਵਾਲੀ ਪਹਿਲੀ ਫਿਲਮ ਹੈਗੀ ਹੈ ਜੀ ਸਤਲੁਜ ਦੇ ਕੰਢੇ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਅੰਤਰਰਾਸ਼ਟਰੀ ਫਿਲਮ ਉਤਸਵ ਵਿੱਚ ਸ਼ਾਮਲ ਕੀਤੀ ਜਾਣ ਵਾਲੀ ਪਹਿਲੀ ਪੰਜਾਬੀ ਫਿਲਮ ਕਿਹੜੀ ਹੈ? ਫਸਟ ਹੈ ਜੀ ਸੁਖਮਨੀ, ਸੈਕਿੰਡ ਹੈ ਜੀ ਆਇਆਂ ਨੂੰ, ਥਰਡ ਹੈ ਅੰਨੇ ਘੋੜੇ ਦਾ ਦਾਨ, ਫੋਰਥ ਹੈ ਮੇਲ ਕਰਾ ਦੇ ਰੱਬਾ। ਕੀ ਆਨਸਰ ਆ ਜਾਊਗਾ ਜੀ ਵੀ ਆਪਣੀ ਜਿਹੜੀ ਇੰਟਰਨੈਸ਼ਨਲ ਲੈਵਲ 'ਤੇ ਅਵਾਰਡ ਵਿੱਚ ਸ਼ਾਮਿਲ ਕੀਤੀ ਜਾਣ ਵਾਲੀ ਆਪਣੀ ਪੰਜਾਬ ਦੀ ਜਾਂ ਪੰਜਾਬੀ ਫਿਲਮ ਕਿਹੜੀ ਸੀ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਅੰਨੇ ਘੋੜੇ ਦਾ ਦਾਨ। ਅੰਨੇ ਘੋੜੇ ਦਾ ਦਾਨ ਜਿਹੜੀ ਫਿਲਮ ਹੈ ਜੀ, ਉਹ ਕੀ ਹੈ ਆਪਣੇ ਜਿਹੜੀ ਅੰਤਰਰਾਸ਼ਟਰੀ ਫਿਲਮ ਉਤਸਵ ਵਿੱਚ ਸ਼ਾਮਿਲ ਕੀਤੀ ਜਾਣ ਵਾਲੀ ਪਹਿਲੀ ਪੰਜਾਬੀ ਫਿਲਮ ਬਣੀ ਸੀ ਜੀ। ਥਰਡ ਆਨਸਰ ਆ ਜਾਊਗਾ ਜੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ। ਪੰਜਾਬੀ ਫਿਲਮ ਜਗਤ ਦੀ ਪਹਿਲੀ ਫਿਲਮ ਕਦੋਂ ਬਣੀ ਸੀ? ਫਸਟ ਹੈ ਜੀ 1948, ਸੈਕਿੰਡ ਹੈ 1940, ਥਰਡ ਹੈ 1938, ਫੋਰਥ ਹੈ 1936। ਕੀ ਆਨਸਰ ਆ ਜਾਊਗਾ ਜੀ ਵੀ ਆਪਣੀ ਜਿਹੜੀ ਪੰਜਾਬੀ ਫਿਲਮ ਜਗਤ ਦੀ ਪਹਿਲੀ ਫਿਲਮ ਕਦੋਂ ਬਣੀ ਸੀ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ 1936 ਈਸਵੀ ਵਿੱਚ। ਫੋਰਥ ਆਨਸਰ ਆ ਜਾਊਗਾ ਜੀ। 1936 ਵਿੱਚ ਕੀ ਹੈ ਪੰਜਾਬੀ ਫਿਲਮ ਜਗਤ ਦੀ ਪਹਿਲੀ ਫਿਲਮ ਬਣੀ ਸੀ ਜੀ। ਫੋਰਥ ਆਨਸਰ ਆ ਜਾਊਗਾ ਜੀ। ਸੋ ਇਹ ਸੀ ਮੇਰੇ ਅੱਜ ਦੇ TOP MCQ। ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਡੀ ਕੋਈ ਕੁਆਇਰੀ ਹੋਵੇ, ਕੁਝ ਪੁੱਛਣਾ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਅਤੇ ਜੇ ਮੇਰੀ ਵੀਡੀਓ ਜਾਂ ਤੁਹਾਨੂੰ ਅੱਜ ਇਸ ਕਲਾਸ ਤੋਂ ਜਾਣਕਾਰੀ ਮਿਲੀ ਹੋਵੇ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਿਹਾ ਹੈ, ਕਿਉਂਕਿ ਇਸ ਚੈਨਲ ਉੱਤੇ ਆਪਾਂ ਫ੍ਰੀ ਆਫ ਕੋਸਟ ਤੁਹਾਡੇ ਲਈ ਇਹ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਜੀ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।